ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਮੇਰੇ YouTube channel ਤੇ ਸਾਰਿਆਂ ਦਾ। ਉਮੀਦ ਕਰਦੇ ਹਾਂ ਸਭ ਠੀਕ ਹੋਵੋਗੇ। ਅੱਜ ਆਪਾਂ ਨਵੀਂ ਵੀਡੀਓ ਲੈ ਕੇ ਆਏ ਤੁਹਾਡੇ ਵਾਸਤੇ। ਆਹ ਸੋਹਣੇ ਜਿਹੇ ਫੁੱਲ, ਸਿੱਧੇ ਹੀ ਤੋਪਾ। ਆਹ ਦੇਖੋ, ਆਹ ਮੈਂ ਪਾ ਰੱਖੇ ਨੇ, ਹੁਣ ਤੁਹਾਨੂੰ ਪਾ ਕੇ ਦਿਖਾਉਣੀ ਆ। ਆਹ ਆਪਾਂ ਕੱਢ ਲਿਆ ਇੱਥੇ ਧਾਗਾ, ਸਭ ਤੋਂ ਪਹਿਲਾਂ ਉਰੇ ਕੱਢਣਾ ਧਾਗਾ। ਤਿੰਨ ਲੜਾ ਕਰ ਲਓ ਰੇਸ਼ਮੀ ਰੀਲ ਦਾ ਤੇ ਫਿਰ ਇੱਥੋਂ ਲੱਗ ਜਾਓ। ਇੱਥੋਂ ਲੱਗ ਕੇ ਫਿਰ ਸਿੱਧਾ ਹੀ ਪਾਉਣਾ, ਤਾਂ ਇਹਨੂੰ ਸਿੱਧਾ ਤੋਪਾ ਕਹਿੰਦੇ ਨੇ। ਆ ਦੇਖੋ, ਇੱਥੋਂ ਆਪਾਂ ਉਸੇ ਸ਼ੇਪ 'ਚ ਲਈ ਜਾਣਾ ਇੱਧਰਲੀ ਸਾਈਡ ਤੋਂ, ਇੱਧਰ ਇਹਦੇ ਜੜ 'ਚ ਜਮੀ ਨੇੜੇ ਕੱਢ ਕੱਢ ਕੇ ਇਸੇ ਤਰ੍ਹਾਂ ਇਹਨੂੰ ਪਾਉਣਾ, ਜਮੀ ਸਿੱਧਾ ਹੈ, ਸਿੰਪਲ। ਇੱਥੋਂ ਜਿਵੇਂ ਜਿਵੇਂ ਇੱਧਰੋਂ ਆਪਾਂ ਨੇ ਛਾਪਿਆ ਹੋਇਆ ਉਵੇਂ ਹੀ ਪਾਉਣਾ। ਬੂਟੀ ਬਹੁਤ ਸੋਹਣੀ ਲੱਗ ਰਹੀ ਹੈ ਸੂਟ ਤੇ ਦੁਪੱਟੇ ਤੇ ਜਿਵੇਂ ਮਰਜ਼ੀ ਪਾਇਆ। ਦੇਖੋ, ਇੱਥੋਂ ਸੂਈ ਕੱਢ ਕੇ ਜਿਵੇਂ ਜਿਵੇਂ ਸ਼ੇਪ ਹੈ, ਆਹ ਸੂਈ ਕੱਢੀ ਤੇ ਸਿੱਧੇ ਹੀ ਜੜ 'ਚ ਪਾ ਕੇ ਜਿਵੇਂ ਸਿੱਧਾ ਹੈ। ਇੱਥੋਂ ਆਪਾਂ ਨੇ ਹੁਣ ਬੰਦ ਕਰਤੀ ਇੱਧਰਲੀ ਸਾਈਡ, ਹੁਣ ਪਾ ਕੇ ਦੂਜੀ ਸਾਈਡ। ਇੱਥੇ ਸੂਈ ਕੱਢੋ ਇਹਦੇ ਬਰੋਬਰ। ਤੁਹਾਨੂੰ ਸਿੱਧਾ ਦੱਸ ਦਿੰਦੇ ਆਪਾਂ, ਇਸ ਤਰ੍ਹਾਂ ਪਾਓ। ਜਿਹਨੂੰ ਆਉਂਦਾ ਨਹੀਂ, ਪਹਿਲੀ ਵਾਰ ਲੱਗ ਰਿਹਾ, ਉਹਨੂੰ ਇਸ ਤਰ੍ਹਾਂ ਪਾਓ ਤੋਪਾ। ਇਹ ਇਸ ਤਰ੍ਹਾਂ ਸੂਈ ਕੱਢ ਲਓ, ਸਿੱਧੇ ਤਰੀਕੇ ਨਾਲ ਦੱਸ ਰਹੀ ਹਾਂ। ਇੱਥੋਂ ਜਿਵੇਂ ਸ਼ੇਪ ਬਣੀ ਹੈ ਉੱਥੇ ਸੂਈ ਕੱਢੋ। ਆਹ ਦੇਖੋ, ਸਫਾਈ ਵੀ ਬਹੁਤ ਆ ਰਹੀ ਹੈ। ਤੇ ਜੇ ਅੰਕਰ ਦਾ ਧਾਗਾ ਗੁੱਟੀਆਂ ਵਾਲਾ, ਜਿਹੜੇ ਭੈਣ ਨੇ ਕਿਸੇ ਨੇ ਸੂਟ ਕੱਢਣਾ ਪਤਾ ਸਿੱਖਣ ਤੋਂ ਇਲਾਵਾ, ਉਹ ਐਂਕਰ ਦਾ ਧਾਗਾ ਗੁੱਟੀ ਵਾਲਾ ਉਹ ਲਿਓ, ਉਹਦੇ ਨਾਲ ਸਫਾਈ ਬਾਹਲੀ ਆ ਰਹੀ ਹੈ। ਤੇ ਬਾਕੀ ਜਿਹੜੇ ਨੇ ਸਿੱਖਣਾ, ਕੋਈ ਵੀ ਧਾਗਾ ਲੈ ਕੇ ਸਿੱਖ ਸਕਦਾ। ਬੂਟੀ ਜਮੀ ਅਸਾਨ ਹੈ ਸਿੱਧੇ ਤੋਪੇ ਦੀ। ਅਤੇ ਹੁਣ ਦੂਜਾ ਪੱਤਾ ਪਾਉਣਾ, ਉਹ ਵੀ ਆਪਾਂ ਵਿਚਾਲੋਂ ਇੱਥੋਂ ਸੂਈ ਕੱਢ ਲੈਣੀ ਹੈ ਵਿਚਾਲੋਂ, ਇੱਧਰੋਂ ਵੀ ਨੀਚੇ ਜਿੱਥੇ ਚੁੰਝ ਜਿਹੀ ਬਣੀ ਹੋਈ ਹੈ। ਛਾਪਣਾ ਆਪਾਂ ਨੇ ਇਸ ਤਰ੍ਹਾਂ ਚੁੰਝ ਨਾਲ, ਜਿਵੇਂ ਮੈਂ ਛਾਪ ਰੱਖਿਆ। ਤੇ ਇਸ ਤਰ੍ਹਾਂ ਦੇਖੋ, ਕੱਲਾ ਕੱਲਾ ਧਾਗਾ ਇਹ ਕੱਢ ਲਓ, ਜੇ ਨਹੀਂ ਵੀ ਉਸ ਤਰ੍ਹਾਂ ਸਮਝ ਆਈ ਜਿਵੇਂ ਮੈਂ ਹੁਣ ਦੱਸ ਰਹੀ ਹਾਂ। ਇਸ ਤਰ੍ਹਾਂ ਇੱਕ ਇੱਕ ਵਾਰੀ ਕੱਢ ਲਓ।
ਜਿਵੇਂ ਸਿੱਧਾ ਤੋਪਾ ਹੈ, ਬਹੁਤ ਅਸਾਨ ਅਤੇ ਨਾਲੇ ਸੋਹਣਾ ਬਣੂ ਡਿਜ਼ਾਈਨ। ਕਿਤੇ ਮਰਜ਼ੀ ਪਾ ਲਓ ਇਹਨੂੰ, ਸੂਟ 'ਤੇ, ਫਰਾਕ 'ਤੇ, ਬੱਚੇ ਦੇ ਕਿਸੇ ਵੀ ਉਸ 'ਤੇ ਸੈੱਟ 'ਤੇ। ਜੇ ਆਪਾਂ ਘਰੇ ਬਣਾਉਣਾ ਹੈ, ਪਾ ਕੇ ਬੂਟੀ ਨਾਲ ਰੈਡੀਮੇਡ ਲੱਗੂਗਾ। ਅਤੇ ਆਹ ਇੱਥੋਂ ਕੱਢ ਕੇ ਇਹ ਇਸ ਤਰ੍ਹਾਂ ਸਿੱਧਾ ਆਹ ਡੰਡੀ 'ਚ ਆਪਾਂ ਤੇਜ਼ ਤੋਪੇ ਨਾਲ ਇਸ ਤਰ੍ਹਾਂ ਇੱਕ ਚੱਕ ਅਤੇ ਇੱਕ ਦੱਬ, ਇਸ ਤਰ੍ਹਾਂ ਕੱਲਾ ਕੱਲਾ ਐਂ ਚੱਕ ਲਈਏ ਅਤੇ ਐਂ ਦੱਬ ਦਈਏ ਅਤੇ ਐਵੇਂ ਤੋਪੇ ਭਰ ਲੈਣੇ ਨੇ। ਤੇਜ਼ ਤੋਪਾ ਕਹਿੰਦੇ ਨੇ ਵੈਸੇ ਇਹਨੂੰ, ਆਪਾਂ ਚੱਕ ਦੱਬ ਕਹਿ ਦਿੰਦੇ ਹਾਂ। ਆਹ ਦੇਖੋ, ਹੁਣ ਇੱਧਰਲੀ ਸਾਈਡ ਤੋਂ, ਆਹ ਗੋਲਾਈ ਵਾਲੀ ਸਾਈਡ ਤੋਂ ਇਹਨੂੰ ਲੱਗਣਾ, ਇਹਦੇ ਵਿੱਚ ਦੀ ਐਵੇਂ ਕੱਢ ਲੈਣਾ। ਜਿਹੜੇ ਤੋਪੇ ਉੱਤੇ ਨੇ ਸੂਈ ਨੇ ਇਹਦੇ ਵਿੱਚ ਦੀ ਕੱਢ ਲੈਣਾ। ਇਸ ਤਰ੍ਹਾਂ ਗੋਲ ਬਣੂਗੀ ਡੰਡੀ ਜਮਾਂ ਹੀ। ਅਤੇ ਆਪਾਂ ਇੱਕ ਵਾਰੀ ਫੇਰ ਦੱਸਦੇ ਹਾਂ ਤੁਹਾਨੂੰ, ਇਸ ਤਰ੍ਹਾਂ ਚੱਕ ਦੱਬ ਕਰਕੇ ਇਸ ਤਰ੍ਹਾਂ। ਹੁਣ ਇਹ ਗੋਲਾਈ ਐ ਨੂੰ ਜਾ ਰਹੀ ਹੈ ਨਾ, ਆਪਾਂ ਇੱਧਰੋਂ ਹੀ ਇਹਨੂੰ ਗੋਲ ਕਰਨਾ ਇਸੇ ਸਾਈਡ ਤੋਂ, ਨਾ ਕਿ ਦੂਜੀ ਸਾਈਡ। ਦੂਜੀ ਸਾਈਡ ਕਰਾਂਗੇ ਇੱਧਰੋਂ ਗੰਦਾ ਲੱਗੂਗਾ, ਫਿਰ ਭੈੜਾ ਲੱਗੂਗਾ। ਇਸ ਤਰ੍ਹਾਂ ਵਧੀਆ ਲੱਗੂਗੀ ਡੰਡੀ। ਇਸੇ ਤਰ੍ਹਾਂ ਤੁਸੀਂ ਆਹ ਸਾਰੀਆਂ ਡੰਡੀਆਂ ਬਣਾ ਲੈਣੀਆਂ ਨੇ। ਫਿਰ ਦੇਖੋ ਬਾਅਦ 'ਚ ਆਪਾਂ ਇਹਨੂੰ ਕੰਪਲੀਟ ਕਰਦੇ ਹਾਂ ਫੁੱਲ ਨੂੰ। ਹੁਣ ਆਪਾਂ ਇੱਥੋਂ ਆਹ ਚੀਜ਼ ਬਣਾਉਣੀ ਹੈ ਇਹਦੀ, ਅਤੇ ਇਹ ਆਪਾਂ ਨੇ ਧਾਗਾ ਮੂਹਰੇ ਕਰਕੇ ਹੀ ਬਸ ਇਸ ਤਰ੍ਹਾਂ ਸੂਈ ਕੱਢ ਲੈਣੀ ਹੈ ਅਤੇ ਇੱਥੋਂ ਦੀ ਕੱਢ ਲੈਣਾ ਅਤੇ ਇੱਕ ਇੱਧਰ ਇਸੇ ਤਰ੍ਹਾਂ ਹੀ।
ਆਹ ਹੁਣ ਇੱਥੋਂ ਪੈ ਗਿਆ ਹੋਇਆ, ਦੋਵੇਂ ਪੈ ਗਈਆਂ ਪੰਖੜੀਆਂ ਜਿਹੀਆਂ। ਅਤੇ ਹੁਣ ਆਪਾਂ ਇੱਥੇ ਸਿਤਾਰਾ ਲਾਉਂਦੇ ਹਾਂ। ਤੁਸੀਂ ਜੋ ਸੋਨੇ ਲਾਉਣਾ ਮੋਤੀ ਵੀ ਲਾ ਸਕਦੇ ਆ, ਵੱਡਾ ਸਿਤਾਰਾ, ਸ਼ੀਸ਼ਾ, ਜੋ ਮਰਜ਼ੀ ਲਾਉਣਾ ਉਹ ਤੁਸੀਂ ਲਾ ਸਕਦੇ ਆ। ਸਿਤਾਰਾ ਆਪਾਂ ਸੂਈ 'ਚ ਪਾ ਲੈਣਾ ਇਸ ਤਰ੍ਹਾਂ, ਉਸ ਤਰ੍ਹਾਂ ਗੱਠ ਬਣਾ ਲੈਣੀ ਹੈ, ਦੋ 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 ਬਟੇ ਦੇ ਕੇ ਅਤੇ ਇਹਦੇ ਵਿੱਚ ਦੀ ਲੰਘਾ ਲੈਣੀ ਹੈ। ਇਹ ਗੱਠ ਨਾਲ ਇਹ ਖੜ੍ਹ ਜੂਗਾ। ਬਸ ਇਸ ਤਰ੍ਹਾਂ ਇਹ ਬਣ ਗਈ। ਚਲੋ ਅੱਗੇ ਆਪਾਂ ਲੋ ਆਹ ਗੱਠਾਂ ਨੇ ਜਿਹੜੀਆਂ ਹੁਣ ਪੰਜ ਬਣੀਆਂ ਹੋਈਆਂ, ਇਹ ਬਣਾ ਲਏ ਤੁਸੀਂ ਹੁਣ ਇਸ ਤਰ੍ਹਾਂ ਜਿਹੜੀਆਂ ਗੱਠਾਂ ਨੇ। ਆਹ ਮੈਂ ਦੱਸ ਰਹੀ ਹਾਂ, ਇੱਕ ਗੱਠ ਦੇਖੋ ਐਂ ਕਰਕੇ 1, 2, ਆਹ 3, ਤਿੰਨ ਬਟੇ ਦੇ ਲਏ ਅਤੇ ਇੱਥੋਂ ਦੀ ਕੱਢ ਲਈ। ਆਹ ਧਾਗਾ ਇੱਧਰਲਾ ਇਹਨੂੰ ਦੱਬ ਕੇ ਰੱਖਣਾ ਇਸ ਤਰ੍ਹਾਂ। ਇਹ ਬਹੁਤ ਸੋਹਣੀਆਂ ਗੱਠਾਂ ਬਣਦੀਆਂ ਨੇ ਸਾਰੀਆਂ, ਇਸ ਤਰ੍ਹਾਂ ਹੀ ਕੰਪਲੀਟ ਕਰ ਲਿਓ। ਵੀਡੀਓ ਚੰਗਾ ਲੱਗਿਆ ਲਾਇਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਧੰਨਵਾਦ, thank you.